ਸਰਬ ਜੀ ਸੰਗਰੂਰ ਵੀ ਦੀ ਕਵਤਾ ਮੈਂ ਆਵਾਂ ਆਵ ਰਹਿਣ ਦੇ ਮੈਨੂੰ ਤੂੰ ਹੁਣ ਖਰਾਬ ਨਾ ਕਰ ਮੈਨੂੰ ਤੂੰ ਹੁਣ ਖਰਾਬ ਨਾ ਕਰ ਮੈਂ ਤਾਂ ਹਾਂ ਰਸ ਗੰਨਿਆਂ ਦਾ ਮੈਂ ਤਾਂ ਹਾਂ ਰਸ ਗੰਨਿਆਂ ਦਾ ਬੇਕਦਰ ਆਵੇ ਸ਼ਰਾਬ ਨਾ ਕਰ ਬੇਕਦਰ ਆਵੇ ਸ਼ਰਾਬ ਨਾ ਕਰ ਰਖ ਸੰਭਾਲ ਖੁਸ਼ਬੋਈ ਨੂੰ ਤੂੰ ਰਖ ਸੰਭਾਲ ਖੁਸ਼ਬੋਈ ਨੂੰ ਤੂੰ ਕਦੇ ਖਰਾਬ ਗੁਲਾਬ ਨਾ ਕਰ ਕਦੇ ਖਰਾਬ ਗੁਲਾਬ ਨਾ ਕਰ ਕਰ ਪਿਆਰ ਬੇ ਹਿਸਾਬ ਸਦਾ ਕਰ ਤਿਆਰ ਬੇ ਹਿਸਾਬ ਸਦਾ ਪਿਆਰ ਚ ਤੂੰ ਹਿਸਾਬ ਨਾ ਕਰ ਤਿਆਰ ਚ ਤੂੰ ਹਿਸਾਬ ਨਾ ਕਰ ਕਰ ਕੋਈ ਕਾਰਵਾਈ ਦੋਸ਼ੀਆਂ ਤੇ ਕਰ ਕੋਈ